ਮੋਦੀ ਦੀ ਗਰੰਟੀ ਪੂਰੇ ਦੇਸ਼ ਦੇ ਵਿੱਚ ਚੱਲੇਗੀ। ਭਾਜਪਾ ਵਰਕਰਾਂ ਦੇ ਵਿੱਚ ਦਿੱਲੀ ਦੇ ਵਿੱਚ ਸਰਕਾਰ ਬਣਨ ਤੇ ਸਤਾਈ ਸਾਲ ਬਾਅਦ ਖੁਸ਼ੀ ਕੀ ਲਹਿਰ ਹੈ। ਲੱਡੂ ਵੰਡੇ ਜਾ ਰਹੇ ਹੈ, ਭੰਗੜੇ ਪਾਏ ਜਾ ਰਹੇ ਹੈ ਔਰ ਇਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਵੀ ਜਿਹੜੇ ਪੁਰਾਣੇ ਵਰਕਰ ਹੈ ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਨੂੰ ਨਾਲ ਲਿਆ ਜਾਵੇ ਤੇ ਪੰਜਾਬ ਦੇ ਵਿੱਚ ਵੀ ਬੀਜੇਪੀ ਦੀ ਗਰੋਥ ਵਧੇਗੀ। ਕੈਂਪ
ਬਹੁਤ ਖੁਸ਼ੀ ਦੀ ਗੱਲ ਹੋਈ ਹੈ ਜਦ ਕੇਜਰੀਵਾਲ ਵਰਗੇ ਝੂਠੇ ਬੰਦੇ ਦਿੱਲੀ ਚੋਂ ਹਾਰ ਗਏ, ਜਿਨ੍ਹਾਂ ਨੇ ਹਰ ਟਾਈਮ ਝੂਠ ਦੇ ਪਲਿੰਦੇ ਰੱਖੇ ਨੇ, ਕੋਈ ਵੀ ਕੰਮ ਨਹੀਂ ਕੀਤਾ ਸਿਵਾਏ ਚੋਰੀ, ਠੱਗੀ, ਸ਼ਰਾਬ ਘੁਟਾਲੇ, ਵੱਡੇ ਵੱਡੇ ਘੁਟਾਲਿਆਂ ਤੋਂ ਕੋਈ ਵੀ ਕੰਮ ਨਹੀਂ ਕੀਤਾ ਇਹਨਾਂ ਨੇ ਅੱਜ ਤੱਕ। ਇਸ ਦੀ ਵਜ੍ਹਾ ਨਾਲ ਭਾਰਤੀ ਜਨਤਾ ਪਾਰਟੀ ਦੇ ਨੇਤਰਤਵ ਦੇ ਵਿੱਚ ਅਠਤਾਲੀ ਸੀਟਾਂ ਜਿੱਤ ਕੇ ਸ਼ਾਨਦਾਰ ਦਿੱਲੀ ਦੇ ਵਿੱਚ ਵਿਜੈ ਪ੍ਰਾਪਤ ਕੀਤੀ ਹੈ ਅਤੇ ਆਸ ਕਰਾਂਗੇ ਪੰਜਾਬ ਦੇ ਵਿੱਚ ਵੀ ਇਹੀ ਹਸ਼ਰ ਦਵਾਂਗੇ। ਉਸ ਤੋਂ ਬਾਅਦ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਇੰਨਾ ਵਧੀਆ ਸ਼ਾਸਨ ਦੇਵੇਗੀ ਕਿ ਪੰਦਰਾਂ ਵੀਹ ਸਾਲ ਕਦੇ ਵੀ ਦਿੱਲੀ 'ਚੋਂ ਭਾਜਪਾ ਦੀ ਸਰਕਾਰ ਨਹੀਂ ਜਾਏਗੀ। ਹਰ ਹੈਟ੍ਰਿਕ ਚੱਲਦੀ ਆਈ ਹੈ, ਹਰ ਸਟੇਟ ਦੇ ਵਿੱਚ ਜਿੱਥੇ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਹੈ, ਹੈਟ੍ਰਿਕਾਂ ਬਣਦੀਆਂ ਆਈਆਂ ਨੇ। ਇਸੇ ਤਰੀਕੇ ਦਿੱਲੀ ਦੀ ਸ਼ਾਸਨ ਸੱਤਾ ਆਈ ਹੈ ਸਾਡੇ ਕੋਲੇ, ਇਸੇ ਤਰੀਕੇ ਹੀ ਕੰਮ ਚੱਲਣਗੇ। ਅਸੀਂ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਦਾ, ਦਿੱਲੀ ਦੇ ਵਰਕਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਰੱਜ ਕੇ ਮਿਹਨਤ ਕਰਕੇ ਪੁਰਾਣੇ ਵਰਕਰਾਂ ਨੂੰ ਨਾਲ ਲੈ ਕੇ ਭਾਰਤੀ ਜਨਤਾ ਪਾਰਟੀ ਚੱਲੀ ਹੈ। ਇਸੇ ਤਰੀਕੇ ਮੈਂ ਪੰਜਾਬ ਦੇ ਵਿੱਚ ਵੀ ਕਹਾਂਗਾ, ਆਪਣੇ ਪੁਰਾਣੇ ਵਰਕਰਾਂ ਨੂੰ ਨਾਲ ਲੈ ਕੇ ਜਿੰਨੇ ਤੱਕ ਸਾਡੀ ਪਾਰਟੀ ਪੰਜਾਬ ਦੇ ਵਿੱਚ ਨਹੀਂ ਚੱਲੇਗੀ, ਉਨੇ ਤੱਕ ਸਾਡਾ ਸ਼ਾਸਨ ਨਹੀਂ ਆਏਗਾ। ਮੈਂ ਬੇਨਤੀ ਕਰਾਂਗਾ ਉੱਚ ਕਮਾਨ ਨੂੰ, ਹਾਈ ਕਮਾਨ ਨੂੰ ਵੀ ਇਹਦੇ ਭਾਰਤੀ ਜਨਤਾ ਪਾਰਟੀ ਨੂੰ ਪੁਰਾਣੇ ਵਰਕਰਾਂ ਨੂੰ ਨਾਲ ਜੋੜਿਆ ਜਾਵੇ, ਉਹਨਾਂ ਦੀ ਵੈਲਿਊ ਪਵੇ, ਉਹ ਨਾਲ ਜੁੜਨਗੇ। ਜ਼ਮੀਨੀ ਸਤਰ ਤੇ ਚੱਲੇ ਹੋਏ ਨੇ ਜਿਹੜੇ ਬੰਦੇ ਨਾਲ, ਉਹ ਚੱਲਣਗੇ। ਵੀਹ ਵੀਹ ਪੰਜਾਹ ਪੰਜਾਹ ਸਾਲ ਦੇ ਵਰਕਰ ਜਿਹੜੇ ਪਾਰਟੀ ਦੇ ਨਾਲ ਜੁੜੇ ਹੋਏ ਨੇ।
ਕੱਲ੍ਹ ਦੇਖਿਆ ਹੀ ਹੈ, ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਹੈ। ਇਹਦੇ ਨਾਲ ਮੈਂ ਤਹਿ ਦਿਲੋਂ ਉੱਚ ਕਮਾਨ ਦਾ ਤੇ ਦਿੱਲੀ ਦੇ ਜਿਹੜੇ ਵਲੰਟੀਅਰ ਸਾਹਿਬਾਨ ਨੇ, ਜਿਹੜੇ ਦਿਨ ਰਾਤ ਜਿਨ੍ਹਾਂ ਨੇ ਮਿਹਨਤ ਕਰਕੇ ਇਹ ਕੱਲ੍ਹ ਦਾ ਦਿਨ ਲੈ ਕੇ ਆਇਆ, ਉਹਨਾਂ ਦਾ ਸਭ ਦਾ ਬਹੁਤ ਤਹਿ ਦਿਲੋਂ ਧੰਨਵਾਦ।
ਜੋ ਮੋਦੀ ਸਾਹਿਬ ਤੇ ਔਰ ਬੀਜੇਪੀ ਤੇ ਦਿੱਲੀ ਦੀ ਜੋ ਜਨਤਾ ਹੈ, ਕੈਪੀਟਲ ਹੋਣ ਦੇ ਨਾਤੇ ਬਹੁਤ ਪੜ੍ਹੀ ਲਿਖੀ ਜਾਗਰੂਕ ਨੇ ਔਰ ਉਹਨਾਂ ਨੇ ਸੰਦੇਸ਼ ਦੇ ਦਿੱਤਾ ਕਿ ਇੰਡੀਆ ਦੇ ਵਿੱਚ ਮੋਦੀ ਸਾਹਿਬ ਦੀ ਹੀ ਗਰੰਟੀ ਚੱਲੇਗੀ, ਹੋਰ ਬਾਕੀ ਝੂਠੀਆਂ ਗਰੰਟੀਆਂ ਤੇ ਕਿਸੇ ਦਾ ਕੋਈ ਇਤਬਾਰ ਨਹੀਂ। ਜੈ ਸ਼੍ਰੀ ਰਾਮ, ਜੈ ਭਾਰਤ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.